ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਕਬੂਤਰਬਾਜ਼ਾਂ ਨੂੰ। ਤੇ ਬਾਈ ਜੀ, ਇਹ ਸਾਈਡ ਵਾਲੇ, ਫਰੀਦਕੋਟ ਵਾਲੇ ਸਾਈਡ ਵਾਲੇ ਬੱਸਾਂ ਨਾ ਇੱਧਰ ਬੱਸਾਂ ਕੀਤੀਆਂ ਹੋਈਆਂ ਵਾ, ਤੇ ਉਹ ਨਾ ਬੱਸਾਂ ਤੁਰਨਗੀਆਂ ਦੋ ਪੰਜ ਗਰਾਈ ਤੋਂ, ਦੋ ਮੁੱਦਕੀ ਤੋਂ ਤੇ ਦੋ ਬਾਘੇ ਪੁਰਾਣੇ ਤੋਂ। ਤੇ ਮੇਰਾ ਵੀਰ ਨਾ ਉਹ ਦੋਨੇ ਜਿਹੜੇ ਬੰਦੇ ਨੇ ਜਾਣਾ ਕੱਲ ਤੋਂ ਸ਼ਾਮ ਤੋਂ 4 ਵਜੇ ਤੋਂ ਪਹਿਲਾਂ ਪਹਿਲਾਂ ਆਪਦੇ ਨੰਬਰ ਸਾਨੂੰ ਦੇ ਦੇਣ, ਲਿਖਾ ਦੇਣ। ਅਸੀਂ ਆ ਵੀਡੀਓ ਦੇ ਵਿੱਚ ਨੰਬਰ ਮੈਂਸ਼ਨ ਕਰਾਂਗੇ ਬਾਈ ਸਾਰੇ। ਤੇ ਉਹ ਜਿਹਨੇ ਜਿਹਨੇ ਜਾਣਾ ਵੀਰੇ, ਉਹ ਸਾਡੇ ਨਾਲ ਕਨੈਕਟ ਕਰ ਸਕਦਾ, ਠੀਕ ਆ। ਆ ਵੀਡੀਓ ਦੇ ਵਿੱਚ ਨੰਬਰ ਦੇਵਾਂਗੇ ਅਸੀਂ, ਤੇ ਉਹ ਕੋਈ ਵੀ ਬੰਦਾ ਵੀਰੇ ਜਿਹਨੇ ਆਉਣਾ ਕਨੈਕਟ ਕਰ ਸਕਦਾ ਸ਼ਾਮ ਤੋਂ, ਅੱਜ ਤੋਂ ਸ਼ਾਮ ਤੋਂ 4 ਵਜੇ ਤੋਂ ਪਹਿਲਾਂ ਪਹਿਲਾਂ। ਤੇ ਬਾਕੀ ਠੀਕ ਹੈ ਵੀਰੇ, ਆਇਓ, ਹੁੱਲੜਬਾਜੀ ਨਾ ਕਰਿਓ। ਤੇ ਕੋਈ ਬੰਦੇ ਨੇ ਹੁੱਲੜਬਾਜੀ ਨਹੀਂ ਕਰਨੀ, ਕਿਸੇ ਦਾ ਨਾਂ ਨਹੀਂ, ਕਿਸੇ ਨੂੰ ਮਾੜਾ ਨਹੀਂ ਕਹਿਣਾ। ਸਾਰੇ ਭਰਾ ਮੇਰੇ ਟਾਈਮ ਨਾਲ ਪਹੁੰਚੋ 10 ਵਜੇ ਤੋਂ ਪਹਿਲਾਂ ਪਹਿਲਾਂ ਪਿੰਡ ਹਸਨਪੁਰ, 10 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚੋ, ਨੇੜੇ ਭਨੋੜਾ। ਤੇ ਸਾਰਾ ਪ੍ਰਬੰਧ ਇੱਥੇ ਕੀਤਾ ਆ, ਤੇ ਆਇਓ ਮੇਰੇ ਵੀਰ, ਹੈ ਆਇਓ। ਧੰਨਵਾਦ ਸਾਰਿਆਂ ਦਾ।